manish sisodia ਨੂੰ ਅੱਜ supreme court ਤੋਂ ਇੱਕ ਵੱਡੀ ਰਾਹਤ ਮਿਲੀ ਹੈ। Brahm Shankar Jimpa ਕੈਬਨਿਟ ਮਿਨਿਸਟਰ ਸਾਡੇ ਨਾਲ ਨੇ, ਗੱਲਬਾਤ ਕਰ ਰਹੇ। Jimpa ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ ਇੱਕ ਵੱਡੀ ਰਾਹਤ, ਸਤਾਰਾਂ ਮਹੀਨਿਆਂ ਬਾਅਦ manish sisodia ਹੁਣ ਜੇਲ੍ਹ ਤੋਂ ਬਾਹਰ ਆਉਂਦੇ ਨਜ਼ਰ ਆਉਣਗੇ?
ਸਤਿਆਮੇਵ ਜਯਤੇ। ਬਹੁਤ ਖੁਸ਼ੀ ਦਾ ਮੌਕਾ ਆ। ਸਾਰੇ manish sisodia ਜੀ ਦੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਹੈ। ਬੜੀ
ਹੁਣ ਪੰਜਾਬ ਵਾਸੀਆਂ ਨੂੰ ਹਰ ਮਹੀਨੇ ਬਿਜਲੀ ਦੇ ਬਿੱਲ ਦੀ ਚਿੰਤਾ ਨਹੀਂ ਹੁੰਦੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਛੇ ਸੌ ਯੂਨਿਟ ਬਿਜਲੀ ਮੁਫਤ ਦੇ ਐਲਾਨ ਨਾਲ ਲੱਖਾਂ ਪਰਿਵਾਰਾਂ ਨੂੰ ਫਾਇਦਾ ਹੋ ਰਿਹਾ ਹੈ। ਮੁਫਤ ਬਿਜਲੀ ਗਾਰੰਟੀ ਤਹਿਤ ਨੱਬੇ ਫੀਸਦੀ ਤੋਂ ਵੱਧ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ ਤੇ ਲੋਕ ਇਸ ਬਚਤ ਨਾਲ ਆਪਣੇ ਦੂਸਰੇ ਕੰਮ ਵੀ ਨਿਪਟਾ ਰਹੇ ਨੇ।
नमस्कार जी, सबसे पहले मैं सीएम साहब जी का धन्यवाद करना चाहता हूं, जिन्होंने ये इस महंगाई के दौर में छह सौ यूनिट फ्री वाली बिजली की जो स्कीम चलाई है, इससे हमें बहुत राहत मिली है। इस चीज़ के लिए मैं दोबारा फिर से धन्यवाद करना चाहता हूँ सीएम साहब का।
श्रीमान सीएम भगवंत मान का हम धन्यवाद करते हैं, क्योंकि हमारा बिजली बिल जीरो आया है, छह सौ यूनिट हमें मुफ्त में मिला है। इसके लिए बहुत बहुत धन्यवाद।
ਬਿਜਲੀ ਦੇ ਖੇਤਰ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਦੇ ਇਤਿਹਾਸ 'ਚ ਸ਼ੁਰੂ ਕੀਤੀ ਇਸ ਨਵੀਂ ਪਰੰਪਰਾ ਦੇ ਨਾਲ ਲੋਕ ਬੇहद ਖੁਸ਼ ਹਨ।
ਛੇ ਸੌ ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, ਨੱਬੇ ਪਰਸੈਂਟ ਘਰਾਂ ਨੂੰ ਉਹਦਾ ਫਾਇਦਾ ਹੋਇਆ।
ਬੜੀ ਬਹਾਦਰੀ ਦੇ ਨਾਲ ਪਰਿਵਾਰ ਨੇ ਇਸ ਸੰਕਟ ਦਾ ਸਾਹਮਣਾ ਵੀ ਕੀਤਾ ਔਰ ਸਿੱਖਿਆ ਕ੍ਰਾਂਤੀ ਦੇ ਵਿੱਚ ਅਮੀਰ ਔਰ ਗਰੀਬ ਦੇ ਬੱਚਿਆਂ ਨੂੰ ਇੱਕ ਚੇਅਰ ਤੇ ਬਿਠਾਉਣ ਵਾਲੇ, ਇੱਕ ਡੈਸਕ ਤੇ ਬਿਠਾਉਣ ਵਾਲੇ manish sisodia ਜੀ ਨੂੰ ਮੈਂ ਸਲਾਮ ਕਰਦਾ ਵੀ ਉਹ aam aadmi party ਦੇ ਸਾਡੇ ਡਿਪਟੀ ਸੀਐਮ ਦਿੱਲੀ ਵੀ ਹੈ ਔਰ ਪਾਰਟੀ ਦਾ ਬੜਾ ਚਿਹਰਾ ਵੀ ਅਰਵਿੰਦ ਜੀ ਤੋਂ ਬਾਅਦ, ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਸਾਹਿਬ ਤੋਂ ਬਾਅਦ ਬਹੁਤ ਬੜਾ ਚਿਹਰਾ ਵੀ ਹੈ।
ਜੀ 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 ਜੀ।
ਸੋ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਹਰੇਕ ਕਾਰਜਕਰਤਾ ਨੂੰ, ਹਰੇਕ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਅੱਜ
Jimpa ਜੀ, ਜਦੋਂ ਵੀ ਜਦੋਂ ਵੀ manish sisodia ਦਾ ਜ਼ਿਕਰ ਹੁੰਦਾ ਸੀ ਤੇ ਇਹ ਕਿਹਾ ਜਾਂਦਾ ਸੀ ਕਿ ਕੋਈ ਨਾ ਕੋਈ ਤੇ ਸਬੂਤ ਹੋਣਗੇ ਏਜੰਸੀਆਂ ਕੋਲ, ਇਸੇ ਕਰਕੇ ਉਹਨਾਂ ਨੂੰ ਜ਼ਮਾਨਤ ਨਹੀਂ ਮਿਲਦੀ। ਕਈ ਵਾਰ ਜ਼ਮਾਨਤਾਂ ਜ਼ਮਾਨਤੀ ਯਾਚਿਕਾ ਜਿਹੜੀਆਂ ਖਾਰਜ ਹੋਈਆਂ। ਅੱਜ ਜਿਹੜੀ ਜ਼ਮਾਨਤ ਮਿਲੀ ਹੈ, ਇਸ ਨੂੰ ਲੈ ਕੇ ਤੁਸੀਂ ਵਿਰੋਧੀਆਂ ਨੂੰ ਕੁਝ ਕਹਿਣਾ ਚਾਹੋਗੇ?
ਦੇਖੋ, ਅੱਜ supreme court ਨੇ ਕਿਹਾ ਵੀ ਤੁਸੀਂ ਅਗਰ ਚਾਰਜ ਸ਼ੀਟ ਜਾਂ ਨਹੀਂ ਤੁਸੀਂ ਫੈਕਟ ਸਾਹਮਣੇ ਰੱਖਦੇ ਤੇ ਵੀ ਉਹਨੂੰ ਕੀ ਅੰਦਰ ਰੱਖਣ ਦਾ ਹੱਕ ਹੈ।
ਜੀ।
ਅੱਜ supreme court ਦੀ ਟਿੱਪਣੀ ਵੀ ਹੈ, ਮੈਨੂੰ ਜੋ ਪਤਾ ਲੱਗਾ, ਜਿੰਨਾ ਕਿ ਮੈਂ ਤੁਹਾਡੇ ਮੀਡੀਆ ਰਾਹੀਂ ਪੜ੍ਹਦਾ ਪਿਆ ਸੀ।
ਜੀ।
ਸੋ ਇਹ ਆਪਣੇ ਆਪ ਦੇ ਵਿੱਚ ਇੱਕ ਬੜਾ ਜਿਹੜਾ ਅਘੋਸ਼ਿਤ ਐਮਰਜੈਂਸੀ ਤਰੀਕਾ, ਲੋਕ ਇਹਦਾ ਵਿਰੋਧ ਕਰ ਰਹੇ ਆ ਔਰ ਬੀਜੇਪੀ ਨੇ ਪਹਿਲਾਂ ਵੀ ਖਤਾ ਖਾਧੀ ਹੈ, ਦੋ ਸੌ ਚਾਲੀਆਂ ਤੇ ਆ ਗਈ ਹੈ।
ਜੀ।
ਸੋ ਇਹਨਾਂ ਲੰਬੀਆਂ ਚੀਜ਼ਾਂ ਦਾ ਜਿਹੜਾ ਅਸਰ ਹੈ, ਇਹ ਲੰਬੇ ਟਾਈਮ ਨੂੰ ਦੇਖਿਆ ਜਾਏਗਾ, ਮੈਂ ਕਹਿ ਸਕਦਾ। ਔਰ ਫਿਰ ਦੁਬਾਰਾ ਤੁਹਾਡੇ ਰਾਹੀਂ ਹਰੇਕ ਕਾਰਜਕਰਤਾ ਨੂੰ ਮੁਬਾਰਕ ਦਿੰਦਾ ਔਰ ਜਲਦ aam aadmi party ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਨਾਲ ਨਾਲ ਜਿਹੜੇ ਸਾਡੇ ਬਾਕੀ ਲੀਡਰ ਸਾਹਿਬਾਨ ਆ, ਸਤਿੰਦਰ ਜੈਨ ਜੀ ਹੈ, ਇਹ ਸਾਰੇ ਜਿਹੜੇ ਆ ਰਿਹਾ ਹੋਊਗੇ ਔਰ ਪਾਕ ਸਾਫ ਨਿਕਲ ਕੇ ਆ ਕੇ ਪਾਰਟੀ ਨੂੰ, ਜਿਹੜਾ ਅੱਜ ਪਾਰਟੀ ਨੇ ਦੇਸ਼ ਦੇ ਵਿੱਚ ਨਵਾਂ ਇੱਕ ਮਾਹੌਲ ਬਣਾਇਆ ਸੀ ਹੈਲਥ ਲਈ ਔਰ ਸਿੱਖਿਆ ਕ੍ਰਾਂਤੀ ਲਈ ਔਰ ਲੋਕਾਂ ਦੇ ਵਿੱਚ ਇੱਕ ਨਵੀਂ ਜਾਗਰਤੀ ਸੀ, ਉਹਨੂੰ ਕਾਇਮ ਕਰੂਗੇ ਆ ਕੇ।
ਬਿਲਕੁਲ, ਦੇਖੋ, ਵੱਡੀ ਗੱਲ ਆਖੀ ਹੈ ਕਿ ਹੁਣ ਜਿਹੜੇ ਅਰਵਿੰਦ ਕੇਜਰੀਵਾਲ ਨੇ, ਜਿਹੜੇ ਹੋਰ ਲੀਡਰ ਨੇ, ਉਹਨਾਂ ਦੀ ਰਿਹਾਈ ਦੇ ਰਸਤੇ ਵੀ ਖੁੱਲਦੇ ਹੋਏ ਨਜ਼ਰ ਆਣਗੇ। Brahm Shankar Jimpa ਜਿਹੜੇ ਨੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਨੇ ਕਿ ਅੱਜ ਸੱਚਾਈ ਦੀ ਜਿੱਤ ਹੋਈ ਹੈ, ਜਿਸ ਢੰਗ ਦੇ ਨਾਲ manish sisodia ਨੂੰ ਅੱਜ ਜ਼ਮਾਨਤ ਮਿਲੀ ਹੈ ਤੇ aam aadmi party ਦੇ ਲੀਡਰ ਜਿਹੜੇ ਨੇ ਇਸ ਜ਼ਮਾਨਤ ਤੋਂ ਕਾਫੀ ਉਤਸ਼ਾਹਿਤ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, dainik savera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।